ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। Desi jatt sidhu vlog channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਕਰਦੇ ਹਾਂ ਜੀ ਵਲੌਗ ਸ਼ੁਰੂ। ਤੇ ਵਲੌਗ ਸ਼ੁਰੂ ਕਰਾਂਗੇ ਜੀ ਆਪਾਂ ਅੱਜ ਜਿਹੜਾ ਗਾ ਸਾਵਣ ਦਾ ਤਿਉਹਾਰ ਆ, ਉਹ ਕਰਾਂਗੇ ਸੈਲੀਬ੍ਰੇਟ। ਆਪਾਂ ਤੋਂ ਜੀ ਕੰਮ ਧੰਦੇ ਕਈ ਦਿਨ ਹੋ ਗਏ ਜੀ, ਜ਼ਿਆਦਾ ਕੰਮ ਹੋਣ ਕਰਕੇ ਜੀ ਆਪਾਂ ਤੋਂ ਪਹਿਲਾਂ ਨਹੀਂ ਜਾਇਆ ਗਿਆ। ਆਪਾਂ ਜੀ ਮਹਿੰਦੀ ਲਵਾ ਕੇ ਲਿਆਵਾਂਗੇ, ਨਾਲੇ ਆਪਾਂ ਜੀ ਚੂੜੀਆਂ ਜਿਹੜੀਆਂ ਉਹ ਚੜਵਾ ਕੇ ਲਿਆਵਾਂਗੇ। ਵੈਸੇ ਜੀ ਮੇਰਾ ਹੱਥ ਜੀ ਭਾਰੀ ਭਾਰੀ ਹੋਣ ਕਰਕੇ ਜੀ ਦੇਖਾਂਗੇ, ਜਿੰਨੀਆਂ ਵੀ ਚੂੜੀਆਂ ਆਪਣੇ ਚੜ੍ਹੀਆਂ ਤੇ ਚੜਵਾ ਲਿਆਵਾਂਗੇ। ਤੇ ਕੰਘੀ ਹੈ ਜੀ ਮੇਰੇ ਹੱਥ 'ਚ, ਕੰਘੀ ਹੋਣ ਕਰਕੇ ਜਿਹੜੇ ਚੂੜੀਆਂ ਉਹ ਛੇਤੀ ਨਹੀਂ ਚੜ੍ਹਦੀਆਂ ਹੈਗੀਆਂ। ਬਾਕੀ ਜਿਵੇਂ ਪਿੰਡਾਂ ਦੇ ਵਿੱਚ ਤਾਂ ਆਪਣੇ ਜਿਹੜੇ ਸ਼ੋਪਸ ਹੁੰਦੀਆਂ ਨੇ, ਉਹਨਾਂ 'ਤੇ ਦੇਖੋ ਜੀ ਕਿੰਨੀਆਂ ਥੋੜ੍ਹੀਆਂ ਚੂੜੀਆਂ ਹੁੰਦੀਆਂ ਨੇ। ਅੱਗੇ ਭੈਣਾਂ ਜ਼ਿਆਦਾ ਚੜ੍ਹਾਉਂਦੀਆਂ ਹੁੰਦੀਆਂ ਸੀ ਅਤੇ ਉਹ ਵੀ ਜ਼ਿਆਦਾ ਜਿਹੜੇ ਦੁਕਾਨਦਾਰ ਨੇ ਚੂੜੀਆਂ ਰੱਖਦੇ ਹੁੰਦੇ। ਹੁਣ ਉਹ ਵੀ ਜੀ ਬਸ ਇੱਕ ਦੋ ਜਿਹੜੇ ਹੁੰਦੇ ਨੇ, ਥੋੜ੍ਹੀਆਂ ਘਣੀਆਂ ਚੂੜੀਆਂ ਹੀ ਰੱਖੀਆਂ ਹੁੰਦੀਆਂ ਨੇ। ਦੇਖਾਂਗੇ ਜੀ, ਆਪਣੇ ਇੱਥੋਂ ਚੜ੍ਹ ਗਈਆਂ ਚੂੜੀਆਂ ਤਾਂ ਆਪਾਂ ਇੱਥੋਂ ਚੜ੍ਹਾ ਲਾਂਗੇ, ਨਹੀਂ ਜੀ ਆਪਾਂ ਫਿਰ ਆਪਾਂ ਜੀ ਤਪੇ ਗਏ, ਆਪਣੇ ਲਵੇ ਤਪਾ ਸ਼ਹਿਰ ਪੈਂਦਾ ਗਾ, ਜਿਸ ਦਿਨ ਆਪਾਂ ਉੱਥੇ ਗਏ ਉੱਥੇ ਬਹੁਤ ਜ਼ਿਆਦਾ ਸ਼ੋਪਸ ਨੇ, ਨਹੀਂ ਫਿਰ ਆਪਾਂ ਉੱਥੋਂ ਜਿਹੜੀਆਂ ਚੂੜੀਆਂ ਨੇ ਉਹ ਚੜ੍ਹਵਾ ਆਵਾਂਗੇ। ਚਲੋ ਜੀ ਆਪਾਂ ਕੇਰਾਂ ਜਿਹੜਾ ਸੈਲੂਨ ਜਾਵਾਂਗੇ, ਨਾਲੇ ਆਪਾਂ ਚੜ੍ਹਾਵਾਂਗੇ ਚੂੜੀਆਂ। ਅਤੇ ਆਪਾਂ ਜਿਹੜਾ ਇਹ ਸਾਵਣ ਦਾ ਤਿਉਹਾਰ ਆ, ਇਹ ਜਿੰਨਾ ਵੀ ਹੋਇਆ ਤਾਂ ਸੈਲੀਬ੍ਰੇਟ ਕਰਾਂਗੇ। ਬਾਕੀ ਸਾਰੀਆਂ ਭੈਣਾਂ ਨੂੰ ਰਿਕੁਐਸਟ ਆ ਭੈਣੇ ਵੀ ਜ਼ਰੂਰ ਜਿਹੜਾ ਸਾਵਣ ਦਾ ਤਿਉਹਾਰ ਆ, ਤੁਹਾਨੂੰ ਮਹਿੰਦੀ ਅਤੇ ਚੂੜੀਆਂ ਜ਼ਰੂਰ ਚੜ੍ਹਾਉਣੀਆਂ ਚਾਹੀਦੀਆਂ ਨੇ। ਇਹ ਤਿਉਹਾਰ ਇਹਨਾਂ ਭੈਣਾਂ ਦਾ ਹੁੰਦਾ ਗਾ, ਇਹਨੂੰ ਜ਼ਰੂਰ ਸੈਲੀਬ੍ਰੇਟ ਕਰਿਆ ਕਰੋ। ਅੱਗੇ ਤਾਂ ਪਹਿਲਾਂ ਸਮਿਆਂ 'ਚ ਜਿਹੜੇ ਤੀਆਂ ਹੁੰਦੀਆਂ ਸੀ ਉਹ ਲੱਗਦੀਆਂ ਹੁੰਦੀਆਂ, ਹੁਣ ਤਾਂ ਜਿਹੜੇ ਤੀਆਂ ਨੇ ਜੀ ਇਹ ਵੀ ਪਿਛੜ ਚੁੱਕੀਆਂ ਨੇ। ਅਤੇ ਹੁਣ ਤਾਂ ਜੀ ਤੀਆਂ ਵੀ ਲੋਪ ਹੋ ਗਈਆਂ, ਜਿਹੜੇ ਸਾਰੇ ਤਿਉਹਾਰ ਨੇ ਹੁਣ ਤਾਂ ਇਹ ਤਿਉਹਾਰ ਜਿਹੜੇ ਸੈਲੀਬ੍ਰੇਟ ਕਰਨ ਤੋਂ ਜਿਹੜਾ ਹੁਣ ਲੋਪ ਹੋ ਗਏ। ਅਤੇ ਜੀ ਜੇ ਕੋਈ ਆਪਣੇ ਲਵੇ ਵੀ ਤੀਆਂ ਦਾ ਤਿਉਹਾਰ ਮਨਾਇਆ ਗਿਆ, ਆਪਾਂ ਤੁਹਾਡੇ ਨਾਲ ਜ਼ਰੂਰ ਜਿਹੜੀ ਵੀਡੀਓ ਸ਼ੇਅਰ ਕਰਾਂਗੇ। ਅਤੇ ਹਜੇ ਤਾਂ ਕੋਈ ਵੀ ਸੁਣਿਆ ਨਹੀਂ ਹੈਗਾ ਜੀ, ਕੋਈ ਵਿਚਾਰ ਨਹੀਂ ਹੈਗਾ ਵੀ ਜੇ ਕੋਈ ਤਿਉਹਾਰ ਹੋਇਆ ਤਾਂ ਆਪਾਂ ਤੁਹਾਨੂੰ ਜਿਹੜੀ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਅਤੇ ਬਸ ਭੈਣੇ ਹੁਣ ਮਹਿੰਦੀ ਲਾ ਲਿਆ ਕਰੋ, ਚੂੜੀਆਂ ਚੜ੍ਹਾ ਲਿਆ ਕਰੋ, ਤਾਂ ਬਸ ਇਹੀ ਆਪਣਾ ਹੁਣ ਤਾਂ ਤੀਆਂ ਦਾ ਤਿਉਹਾਰ ਰਹਿ ਗਿਆ। ਅੱਗੇ ਭੈਣਾਂ ਗੀਤ ਗਾਉਂਦੀਆਂ ਜੀ ਆਪਾਂ ਅਤੇ ਤਿਉਹਾਰ ਜਿਹੜਾ ਸੀ ਸੈਲੀਬ੍ਰੇਟ ਕਰਦੀਆਂ ਸੀ। ਅਤੇ ਚਲੋ ਠੀਕ ਆ ਭੈਣੇ, ਹੁਣ ਤਾਂ ਤਿਉਹਾਰ ਬਸ ਇੰਨੀ ਸੀਮਤ ਰਹਿ ਗਏ। ਅਤੇ ਚਲੋ ਜੀ ਸੈਲੂਨ ਜਾਵਾਂਗੇ, ਇਹ ਆਪਣੇ ਪਿੰਡ ਦੇ ਨੇੜੇ ਹੀ ਹੈਗਾ, ਆਪਣੇ ਬਾਹਰ ਬਾਹਰ ਫਿਰਨੀ ਅਤੇ ਪਿੰਡ ਦੇ ਬਾਹਰ ਹੀ ਰਹਿ ਗਿਆ ਲਵੀ ਆਪਣੇ ਘਰ ਦੇ। ਅਤੇ ਉੱਥੇ ਗੁਰਸ਼ਰਨ ਦੇ ਡੈਡੀ ਮੈਨੂੰ ਉਤਾਰ ਆਉਣਗੇ। ਅਤੇ ਆਪਾਂ ਚਲੋ ਜਦੋਂ ਮਹਿੰਦੀ ਲੱਗ ਗਈ, ਚੂੜੀਆਂ ਚੜ੍ਹਾ ਲਈਆਂ, ਇਸ ਤੋਂ ਬਾਅਦ ਆਪਾਂ ਫੋਨ ਕਰ ਦਾਂਗੇ, ਉਹ ਲੈ ਆਉਣਗੇ। ਅਤੇ ਇਹ ਆਪਣੇ ਨੇੜੇ ਹੀ ਪੈ ਗਿਆ ਜੀ ਸੈਲੂਨ। ਅਤੇ ਬਸ ਜੀ ਮੈਂ ਕਦੇ ਜ਼ਿਆਦਾ ਮੇਕਅਪ ਤਾਂ ਕਰਵਾਇਆ ਨਹੀਂ, ਬਸ ਥਰੈਡਿੰਗ ਕਰਵਾ ਲਈਦੀ ਹੈ ਜੀ, ਜਾਂ ਥੋੜ੍ਹਾ ਘਣਾ ਆਪਾਂ ਮੇਕਅਪ ਹੁੰਦਾ ਜਿਵੇਂ ਫੇਸ਼ੀਅਲ, ਬਲੀਚ ਵਗੈਰਾ ਇਹ ਕਰਵਾ ਲਿਆਉਂਦੇ ਹੁੰਦੇ ਹੈਗੇ। ਅਤੇ ਥਰੈਡਿੰਗ ਜੀ ਮੈਂ ਪਹਿਲਾਂ ਕਰਵਾ ਲਿਆਈ ਸੀ ਅਤੇ ਹੁਣ ਤਾਂ ਆਪਾਂ ਮਹਿੰਦੀ ਅਤੇ ਚੂੜੀਆਂ ਨੇ ਜਿਹੜੀਆਂ ਉਹ ਚੜਵਾਉਣ ਜਾਵਾਂਗੇ। ਅਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਅਤੇ ਬਾਕੀ ਜੀ ਜੁੜੇ ਰਹੋ ਹੁਣ ਵੀਡੀਓ ਦੇ ਨਾਲ। ਅਤੇ ਤੁਹਾਨੂੰ ਦਿਖਾਵਾਂਗੇ ਆਪਾਂ ਭੈਣ ਦੇ ਵੀ ਜਿਹੜੀਆਂ ਚੂੜੀਆਂ ਆਪਾਂ ਉੱਥੋਂ ਕਿਹੜੀਆਂ ਚੂੜੀਆਂ ਚੜ੍ਹਾਵਾਂਗੇ, ਨਾਪ ਆਉਣਗੀਆਂ ਕਿ ਨਾ ਆਉਣਗੀਆਂ, ਉਹ ਆਪਾਂ ਨੂੰ ਸੈਲੂਨ 'ਚ ਜਾ ਕੇ ਪਤਾ ਲੱਗੂਗਾ ਜੀ। ਚਲੋ ਜੀ ਠੀਕ ਆ ਜੀ, ਮਿਲਦੇ ਹਾਂ ਇਸ ਤੋਂ ਬਾਅਦ।
ਪਰ ਮੇਰੇ ਹੱਥ ਦੇਖ, ਮੇਰੇ ਮੇਚ ਦੀਆਂ ਕਿਹੜੀਆਂ ਨੇ ਤਾਂ ਬੜੇ ਛੋਟੇ ਨੇ ਲੱਗਦੇ, ਭਾਰੀ ਹੈ ਹੱਥ। ਆ ਵੀ ਸੋਹਣੀ ਹੈ ਨਾ।
ਛੋਟੇ ਨੇ ਇਹ ਤਾਂ, ਵਧੀਆ ਵੱਡੇ ਨੇ। ਕਲਰ ਦੇਖੋ ਤੁਸੀਂ।
ਹਾਂ, ਸੋਹਣੀ ਹੈ।
ਮਤਲਬ ਆਇਆ। ਹਾਂ, ਆ ਜਾਊਗਾ। ਆਹ ਚੂੜੀ ਪਾਉਣੀ ਹੈ।
ਹੋਰ ਪਸੰਦ ਕਿੱਧਰੋਂ ਕਰਦੀਆਂ?
ਕਿਹੜੀ ਪਾਉਣੀ ਤੁਸੀਂ? ਹੁਣ ਐ ਆਉਣ ਲੱਗ ਗਈਆਂ ਜਿਹੜੀਆਂ
ਅੱਛਾ, ਜਿਵੇਂ ਦੂਜੀਆਂ ਆਉਂਦੀਆਂ ਹੁੰਦੀਆਂ ਸੀ ਇਹਨੇ ਦੋਨੋਂ ਦਾ
ਹੁਣ ਐ ਆਉਣ ਲੱਗ ਗਈਆਂ। ਆਹ ਕਰ ਲਓ ਤੁਸੀਂ। ਤੁਸੀਂ ਆਪ ਨਹੀਂ ਐਂ ਕਰ। ਆਹ ਸੋਹਣਾ ਲੱਗਦਾ।
ਆ ਹੋਰ ਰੰਗ ਦਾ ਸੋਹਣਾ ਜਿਹਾ। ਨਹੀਂ, ਹੱਥ ਮਾ ਤੇਰਾ ਉਹ ਇਹਦਾ ਚੀਵਾ ਮਹੀਨਾ ਜਾਂ ਤਾਂ ਛੇਤੀ ਉਤਰ ਦੂਗਾ, ਇਹਨਾਂ ਨੇ
ਇੱਕ ਹੱਥ 'ਚ ਹੀ ਪਾਉਣੀਆਂ ਨੇ।
ਕਿੰਨੀਆਂ ਆਉਂਦੀਆਂ ਨੇ? 12 ਆਉਂਦੀਆਂ ਨੇ।
ਦਿਖਾਇਓ ਕਿੰਨੀਆਂ ਨੇ। 2, 4, 6, 7, 9, 10, 11, 13, 14, 15 ਨੇ।
ਦੂਜੀਆਂ ਨਾਲ ਲੱਗਦੀਆਂ
ਆ ਵੀ ਵਿੱਚ ਹੀ ਸੀ ਇਹਦੇ।
ਅਲੱਗ ਨੇ।
ਨਾ ਨਾ, ਵਿੱਚ ਹੀ ਸੀ।
ਆ ਸੇ।
ਅੱਛਾ, ਦੋ। ਕੋਈ ਨਾ, ਇੱਕ ਅੱਧੀ ਇਹ 'ਚ ਹੋਊਗੀ ਮੈਨੂੰ ਲੱਗਦਾ। ਆਹ ਸੀ, ਆਹ ਸੀ।
ਆ ਤਾਂ ਬਹੁਤ ਹੀ ਉਤਰਦਾ ਨਹੀਂ ਲੱਗਦਾ।
ਇਹ ਥੋੜਾ
ਹੈਗੀਆਂ ਨਹੀਂ ਲੱਗਦੀਆਂ।
10, 11, 12। ਇਹਦੇ ਚ ਨਾ ਨਾ ਹੈ ਨਹੀਂ। ਆ ਦੇਖੋ, ਸਾਰੀਆਂ ਪੂਰੀਆਂ ਹੋ ਗਈਆਂ।
ਅੱਛਾ, ਹੋ ਗਈ ਪੂਰੀਆਂ।
ਆ 12 ਪੂਰੀਆਂ ਨੇ ਇਹਦੀਆਂ, ਆ 12 ਪੂਰੀਆਂ ਹੋ ਗਈਆਂ। ਐਵੇਂ ਲੱਗਦਾ ਇਹ ਆਹ ਇਹ ਵੱਧ ਖੁੱਲੀਆਂ ਸੀ ਵਿੱਚ ਭੱਜੀਆਂ ਲੱਗਦਾ।
ਹਾਂ, ਠੀਕ ਹੈ, ਉਹ ਤਾਂ ਭਾਰੀ ਸੀ।
ਫਿਰ ਐਂ ਕਰਿਓ, ਅੱਧੀ ਉਧਰ ਅੱਧੀ ਉਧਰ।
ਆਹੀ ਕਰ ਲਾਂਗੇ।
ਤੇ ਵੀ ਨੇ ਕਿੰਨੀਆਂ ਨੇ?
ਪਹਿਲਾਂ ਇੱਧਰ ਚੜਾ ਸੁਮਨਾ ਉਦੋਂ ਹੋ ਜੂਗਾ।
ਕਿੰਨੀਆਂ ਆ ਗਈਆਂ?
ਨੇ ਹੋਰ ਫੜਾ ਦਿੱਤਾ।
ਕਿੰਨੀਆਂ ਆ ਗਈਆਂ ਤਾਂ?
ਛੇ ਆ ਗਈਆਂ, ਦੋ ਆ ਹੋ ਗਈਆਂ। ਇਹ ਵੱਧ ਹੁੰਦੀਆਂ ਹੋਣਗੀਆਂ 12 ਤੋਂ ਤਾਂ।
ਨਹੀਂ, ਹਾਂ, ਮਤਲਬ 12 13 ਹੀ ਹੁੰਦੀਆਂ ਹੋਣਗੀਆਂ।
ਨਹੀਂ, ਵੱਧ ਨੇ, ਇਹ ਵੱਧ ਨੇ।
ਹੁਣ ਕਿੰਨੇ?
ਕੋਈ ਹੋਰ ਚੀਜ਼ ਚੜਾ ਕੇ ਦੇਖੀਏ ਭਲਾ।
ਇੱਕ ਪਾਸੇ ਦੁਬਾਰਾ।
ਬਾਹਲੀ ਮੈਂ ਤਾਂ ਕਹਿੰਦੀ ਇੰਨੇ ਕੁ ਰੱਖ ਲੈਣੇ, ਫੇਰ ਪਾ ਲੂੰ।
ਸੋਹਣੀਆਂ ਵੀ ਲੱਗਦੀਆਂ। ਹਾਂ, ਫੇਰ ਪਾ ਲੈ ਭਾਵੇਂ।
ਮੈਂ ਤਾਂ ਥੋੜ੍ਹੀਆਂ ਹੋਰ ਕੱਢ ਲੈਣੀਆਂ, ਮੈਨੂੰ ਬਾਹਲੀਆਂ ਨਹੀਂ ਵਧੀਆ ਲੱਗਦੀਆਂ।
ਫਿਰ ਐਂ ਕਰੋ ਨਾ।
ਹਾਂਜੀ ਭੈਣੇ, ਇੱਥੇ ਮੈਂ ਚੂੜੀਆਂ ਜਿਹੜੀਆਂ ਨੇ ਉਹ ਚੜਵਾ ਲਈਆਂ। ਚੂੜੀਆਂ ਇਹ ਦੀਦੀ ਕੋਲੇ ਹਜੇ ਕੋਈ ਬਾਹਲੇ ਜ਼ਿਆਦਾ ਲੱਸੇ ਨਹੀਂ ਸੀ ਹੈਗੇ, ਇੱਦਾਂ ਹੀ ਸੀ ਡੱਬੇ ਦੇ ਵਿੱਚ ਹੀ ਚੂੜੀਆਂ ਸੀ ਜਿਹੜੀਆਂ। ਚੂੜੀਆਂ ਦੇ ਬਹੁਤ ਸੋਹਣੇ ਰੰਗ, ਬਹੁਤ ਸੋਹਣੇ ਡਿਜ਼ਾਈਨ ਸੀ ਅਤੇ ਮੇਰੇ ਹੱਥ ਭਾਰੀ ਹੋਣ ਕਰਕੇ ਮੇਰੇ ਜ਼ਿਆਦਾ ਜਿਹੜੇ ਵਧੀਆ ਡਿਜ਼ਾਈਨ ਸੀ ਉਹ ਨਹੀਂ ਆਏ ਅਤੇ ਮੈਂ ਫਿਰ ਇੱਕ ਜਿਹੜਾ ਪਰਪਲ ਜਿਹੇ ਕਲਰ ਦੀਆਂ ਮੈਨੂੰ ਪਸੰਦ ਆਈਆਂ, ਮੈਂ ਉਹ ਚੂੜੀਆਂ ਜਿਹੜੀਆਂ ਪਾ ਲਈਆਂ। ਜਿਹੜੀਆਂ ਚੂੜੀਆਂ ਮੈਂ ਪਹਿਲਾਂ ਪਾ ਕੇ ਦੇਖੀਆਂ ਸੀ, ਉਹ ਬਹੁਤ ਜ਼ਿਆਦਾ ਹੈਵੀ ਸੀ ਅਤੇ ਤਾਂ ਕਰਕੇ ਫਿਰ ਜੀ ਮੈਂ ਫਿਰ ਜਿਹੜੀਆਂ ਮੈਨੂੰ ਪਰਪਲ ਜਿਹੀਆਂ ਚੂੜੀਆਂ ਪਸੰਦ ਆਈਆਂ ਅਤੇ ਇਹ ਪਾ ਲਈਆਂ। ਕੁਛ ਚੂੜੀਆਂ, ਇਹ ਦੋ ਦਰਜਨਾਂ ਸੀ ਜੀ, ਇਹ 'ਚ ਮੈਂ ਇੱਕ ਦਰਜਨ ਇੱਕ ਹੱਥ 'ਚ ਪਾ ਲਈ, ਦੂਜੇ ਹੱਥ 'ਚ ਆਪਣੇ ਉਹ ਜਿਹੜੀ ਦਰਜਨ ਆ ਚੂੜੀਆਂ ਦੀ ਉਹ ਨਹੀਂ ਪਈ। ਅਤੇ ਫਿਰ ਆਪਾਂ ਆਖਿਆ ਵੀ ਚੱਲ ਇਹ ਚੂੜੀਆਂ ਆਪਾਂ ਇਸ ਤੋਂ ਬਾਅਦ ਫੇਰ ਪਾ ਲਾਂਗੇ, ਜਦੋਂ ਇਹ ਚੂੜੀਆਂ ਆਪਣੀਆਂ ਉਹ ਹੋ ਗਈਆਂ। ਅਤੇ ਆਪਾਂ ਇੱਕ ਦਰਜਨ ਫਿਰ ਨਾਲ ਐਕਸਟਰਾ ਲਿਆਏ, ਇੱਕ ਦਰਜਨ ਆਪਾਂ ਪਵਾ ਲਿਆਏ। ਅਤੇ ਇੰਨੇ ਨਾਲ ਜਿਹੜਾ ਆਪਣਾ ਤਿਉਹਾਰ ਆ ਭੈਣੇ, ਇੰਨੇ ਜਿੰਨੀਆਂ ਕੁ ਚੂੜੀਆਂ ਪਈਆਂ, ਚੱਲ ਇੰਨੇ ਨਾਲ ਜਿਹੜਾ ਤਿਉਹਾਰ ਆ ਉਹ ਮਨਾਇਆ ਗਿਆ। ਅਤੇ ਇੱਦੂ ਬਾਅਦ ਜੀ ਫਿਰ ਮੈਂ ਮਹਿੰਦੀ ਲਵਾਉਣ ਲੱਗ ਗਈ। ਇਹ ਜਿਹੜੀ ਦੀਦੀ ਨੇ, ਇਹਨਾਂ ਦਾ ਕੋਲੇ ਗੁੜੀਆ ਜਿਹੜੀ ਨੇ ਕੰਮ ਸਿੱਖ ਰਹੀਆਂ ਨੇ, ਅਤੇ ਇਹ ਫਿਰ ਮੈਂ ਮਹਿੰਦੀ ਲਾਉਣ ਲੱਗ ਗਏ। ਅਤੇ ਇਸ ਤੋਂ ਬਾਅਦ ਇੱਕ ਹੱਥ 'ਤੇ ਇਹਨਾਂ ਨੇ ਮਹਿੰਦੀ ਲਾਤੀ, ਦੂਜੇ ਹੱਥ 'ਤੇ ਉਹ ਦੀਦੀ ਨੇ ਜਿਹੜੇ ਆਪ ਉਹ ਮਹਿੰਦੀ ਲਾਉਣਗੇ। ਇਹ ਜਿਹੜੀ ਦੀਦੀ ਆ, ਇਹ ਸਾਡੇ ਘਰਾਂ ਦੇ ਕੋਲੋਂ ਹੀ ਆ ਗਏ। ਇਹਨਾਂ ਨੇ ਵੀ ਪਿਛਲੇ ਸਾਲ ਹੋ ਗਿਆ ਜੀ, ਸਾਲ ਡੇਢ ਕੁ ਸਾਲ ਨਹੀਂ, ਸਾਲ ਵਾਂਗੂ ਉਦੋਂ ਦਾ ਇਹਨਾਂ ਨੇ ਸੈਲੂਨ ਖੋਲ੍ਹਿਆ। ਵਧੀਆ ਕੰਮ ਚੱਲਦਾ ਜੀ ਇਹਨਾਂ ਦਾ, ਬਹੁਤ ਜਿਹੜਾ ਸੁਭਾਅ, ਬਹੁਤ ਨੇਚਰ ਆ, ਬਹੁਤ ਵਧੀਆ ਹੈਗਾ ਇਹਨਾਂ ਦਾ। ਅਤੇ ਐਂ ਨਹੀਂ ਹੈਗਾ ਵੀ ਸਿਰੇ ਨਹੀਂ ਜਾਂਦੇ ਹੈਗੇ, ਬਸ ਠੀਕ ਰੇਟ ਨਾਲ ਜਿਹੜੀ ਵਧੀਆ ਸਾਰਾ ਕੰਮ ਕਰ ਦਿੰਦੇ ਨੇ ਅਤੇ ਇਹ ਵਧੀਆ ਮਹਿੰਦੀ ਵਗੈਰਾ ਵਧੀਆ ਲਾਉਂਦੇ ਨੇ। ਬਾਕੀ ਜੇ ਕੋਈ ਬਰਾਈਡਲ ਵਗੈਰਾ ਤਿਆਰ ਕਰਨੀ ਆ ਜਾਂ ਕੋਈ ਪਾਰਟੀ ਫੰਕਸ਼ਨ 'ਤੇ ਮੇਕਅਪ ਕਰਨਾ, ਇਹ ਸਾਰੀ ਤਿਆਰੀ ਇਹ ਦੀਦੀ ਕਰ ਦਿੰਦੇ ਨੇ। ਬਹੁਤ ਵਧੀਆ ਜੀ, ਇਹਨਾਂ ਕੋਲ ਕਸਟਮਰ ਆਉਂਦੇ ਨੇ। ਅਤੇ ਬਾਕੀ ਜੀ ਇਹ ਵਾਲ ਜਿਵੇਂ ਸਟਰੇਟ ਕਰਵਾਉਣੇ ਨੇ, ਕੈਰਾਟੀਨ ਕਰਵਾਉਣਾ ਵਗੈਰਾ ਸਾਰਾ ਵੀ ਹੇਅਰ ਦਾ ਵੀ ਸਾਰਾ ਜਾਣਦੇ ਨੇ। ਅਤੇ ਨੇਲ ਦਾ ਵੀ ਇਹਨਾਂ ਦਾ ਜਿਹੜਾ ਕੀਤਾ ਹੋਇਆ ਗਾ, ਨੇਲ ਦਾ ਵੀ ਇਹਨਾਂ ਨੇ ਜਿਹੜਾ ਸੀ ਕੋਰਸ ਕਰ ਲਿਆ ਸੀ। ਅਤੇ ਇਹਨਾਂ ਨੇ ਪਹਿਲਾਂ ਸ਼ੁਰੂ ਤੋਂ ਹੀ ਇਹ ਵੈਸੇ ਸਿੱਖੇ ਹੋਏ ਸੀ ਪਾਰਲਰ ਦਾ ਕੰਮ, ਅਤੇ ਹੁਣ ਮਾਡਰਨ ਲੁੱਕ ਦੇ ਹਿਸਾਬ ਦੇ ਨਾਲ ਵੀ ਉਹ ਜਿਹੜਾ ਪਿਛਲਾ ਜਿਹੜਾ ਸਿੱਖਿਆ ਹੋਇਆ ਸੀ ਉਹ ਹੁਣ ਨਹੀਂ ਅਗਲਾ ਪਸੰਦ ਕਰਦਾ। ਫਿਰ ਇਸ ਤੋਂ ਬਾਅਦ ਇਸ ਦੀਦੀ ਨੇ ਇੱਕ ਸਾਲ ਜਿਹੜਾ ਟ੍ਰੇਨਿੰਗ ਲੈਤੀ ਆ। ਪਹਿਲਾਂ ਇਹ ਦੀਦੀ ਤਪੇ ਜਾਂਦੇ ਹੁੰਦੇ ਸੀ, ਤਪੇ ਵੀ ਇਹਨਾਂ ਨੇ ਸਿੱਖਿਆ, ਜਿਹੜਾ ਪਾਰਲਰ ਦਾ ਕੰਮ ਸਿੱਖਿਆ ਗਾ। ਅਤੇ ਇਸ ਤੋਂ ਬਾਅਦ ਇਹ ਦੀਦੀ ਨੇ ਜਿਹੜਾ ਨੇਲ ਦਾ ਕੰਮ ਆ ਉਹ ਆਪਣੇ ਲਵੇ ਪੈਂਦਾ ਜੀ ਬਰਨਾਲਾ ਸ਼ਹਿਰ। ਇਹ ਦੀਦੀ ਨੇ ਨੇਲ ਦਾ ਜਿਹੜਾ ਨੇਲ ਦਾ ਕੋਰਸ ਆ ਇਹ ਉੱਥੋਂ ਕੀਤਾ ਗਾ। ਬਹੁਤ ਸੋਹਣਾ ਨੇਲ ਦਾ ਵੀ ਜਿਹੜਾ ਕੰਮ ਜਾਣਦੇ ਨੇ ਦੀਦੀ। ਅਤੇ ਚਲੋ ਠੀਕ ਆ ਜੀ, ਹੁਣ ਆਪਾਂ ਲਵਾਉਣੇ ਆ ਮਹਿੰਦੀ। ਇੱਕ ਹੱਥ 'ਤੇ ਮੇਰੇ ਇਹ ਦੀਦੀ ਮਹਿੰਦੀ ਲਾਉਣਗੇ, ਗੁੜੀਆ ਜਿਹੜੇ ਸਿੱਖ ਰਹੇ ਨੇ, ਦੂਜੇ ਹੱਥ 'ਤੇ ਮਹਿੰਦੀ ਹੈ ਜਿਹੜੀ ਦੂਜੇ ਦੀਦੀ ਲਾਉਣਗੇ।
ਹੁਣ ਤਾਂ ਨਾ ਇੰਨਾ ਤਿਉਹਾਰਾਂ ਜਿਹਾ ਤਾਂ ਰਿਹਾ ਨਹੀਂ ਅੱਗੇ ਨਾ ਲੋਕ ਇੰਨਾ celebrate ਕਰਦੇ ਪਹਿਲਾਂ ਤਾਂ।
ਪਹਿਲਾਂ ਲੋਕਾਂ ਨੂੰ ਬਹੁਤ ਜ਼ਿਆਦਾ ਹੁੰਦਾ ਸੀਗਾ।
ਹੁਣ ਤਾਂ ਊਂ ਆ ਬਸ ਕੋਈ ਊਂ ਮੇਲੇ ਮੂਲਿਆਂ ਦੇ ਹਿਸਾਬ ਨਾਲ
ਹੁਣ ਸਾਰੇ ਤਿਉਹਾਰ ਪੈਸਿਆਂ ਪੂਸਿਆਂ ਦੇ ਹੀ ਰਹਿ ਗਏ।
ਮੈਂ ਜ਼ਿਆਦਾ ਹੈਵੀ ਡਿਜ਼ਾਈਨ ਤਾਂ ਪਵਾਇਆ ਨਹੀਂ ਹੈਗਾ ਜੀ। ਮੈਨੂੰ ਐਂ ਸੀ, ਮੈਂ ਕਿਹਾ ਚੱਲ ਥੋੜ੍ਹਾ ਜਿਹਾ ਹਲਕਾ ਜਿਹਾ ਡਿਜ਼ਾਈਨ ਦੋਵਾਂ ਹੱਥਾਂ 'ਤੇ ਪਵਾ ਲੈਂਦੇ ਹਾਂ। ਅਤੇ ਚਲੋ ਜੀ, ਫਿਰ ਐਂ ਸੀ ਹੁਣ ਆਪਣੇ ਕੋਲ 2 ਘੰਟੇ ਜਿਹੜਾ ਟਾਈਮ ਹੈਗਾ ਸੀ, ਅਤੇ ਫਿਰ ਇਸ ਤੋਂ ਬਾਅਦ ਵੀ ਆਪਾਂ ਨੂੰ ਘਰ ਦੇ ਕੰਮ ਧੰਦੇ ਹੋ ਜਾਣਗੇ, ਵੀ ਆਪਾਂ ਇੰਨਾ ਟਾਈਮ ਜਿਹੜਾ ਉਹ ਰੱਖ ਨਹੀਂ ਸਕਦੇ ਹੈਗੇ। ਅਤੇ ਬਾਕੀ ਫਿਰ ਜੀ ਮਹਿੰਦੀ ਮੈਨੂੰ ਆਪ ਨੂੰ ਤਾਂ ਜਿੰਨੀ ਲਾਉਣੀ ਆਉਂਦੀ ਨਹੀਂ, ਵੈਸੇ ਮੈਂ ਥੋੜ੍ਹਾ ਘਣਾ ਡਿਜ਼ਾਈਨ ਮਾੜਾ ਮੋਟਾ ਜਿਹਾ ਪਾ ਲੈਂਦੀ ਹੁੰਦੀ ਹਾਂ, ਵੈਸੇ ਵੀ ਸੌਣ ਸ਼ਾਸਤਰ ਜਿਹਾ ਕਰ ਲਈਦਾ ਗਾ। ਅਤੇ ਤਾਂਹੀਓ ਮੈਂ ਕਿਹਾ ਸੋਚਿਆ ਵੀ ਚੱਲ ਨਾਲ ਦੀਦੀ ਤੋਂ ਚੂੜੀਆਂ ਚੜਵਾ ਆਉਂਦੇ ਹਾਂ, ਉੱਥੇ ਹੀ ਆਪਾਂ ਜਿਹੜੀ ਮਹਿੰਦੀ ਆ ਉਹ ਉੱਥੋਂ ਹੀ ਲਵਾ ਲਿਆਵਾਂਗੇ। ਅਤੇ ਨਾਲ ਦੀਦੀ ਕਹਿੰਦੇ ਨੇ ਵੀ ਤੁਸੀਂ ਆਉਂਦੇ ਨਹੀਂ ਹੈਗੇ, ਮੈਨੂੰ ਬਹੁਤ ਟਾਈਮ ਹੋ ਗਿਆ ਸੀ ਜੀ ਗਈ ਨੂੰ। ਮੈਂ ਚੱਲ ਇੰਨੇ ਨਾਲ ਵੀ ਆਪਾਂ ਜਾ ਆਉਣੇ ਆਗੇ।
ਉਹਨਾਂ ਨੂੰ ਲੈ ਕੇ ਆ ਕੇ ਛੱਡ ਦੂੰਗੀ।
ਹਾਂਜੀ, ਆਪਣੀ ਮਹਿੰਦੀ ਜਿਹੜੀ ਇੰਨਾ ਨਹੀਂ ਚੜੀ ਹੈਗੀ, ਬਸ ਆਪਾਂ ਸਾਰੀ 2 ਕੁ ਘੰਟੇ ਰੱਖੀ ਹੈਗੀ। ਬਸ ਆ ਕੇ ਮੈਂ ਇੱਥੋਂ ਭੁਲੇਖੇ ਨਾਲ ਹੀ ਪਾਣੀ ਪੈ ਗਿਆ ਜੀ। ਆਹ ਚੂੜੀਆਂ ਆਪਾਂ ਇੰਨੀਆਂ ਕੁ ਨਾਲ ਲਿਆਏ। ਇਹ ਚੂੜੀਆਂ ਜੀ ਫਿਰ ਮੇਰੇ ਆਹ ਇੱਕ ਹੱਥ 'ਚ ਚੜ੍ਹੀਆਂ ਨੇ, ਇੱਕ 'ਚ ਚੜ੍ਹੀਆਂ ਨਹੀਂ ਹੈਗੀਆਂ। ਫਿਰ ਆਪਾਂ ਮੈਂ ਕਿਹਾ ਵਿਚਾਰੀ ਦਾ ਸੈੱਟ ਉਹਦਾ ਕਾਹਨੂੰ ਖਰਾਬ ਕਰਨਾ ਜੀ, ਆਪਾਂ ਜਦੋਂ ਇਸ ਤੋਂ ਬਾਅਦ ਇਹਨਾਂ ਨੂੰ ਚੜ੍ਹਾ ਲਾਂਗੇ। ਤੇ ਆਹ ਇੱਕ ਜੀ ਮੈਂ ਗੁਲਾਬ ਜਲ ਲੈ ਕੇ ਆਈ ਹਾਂ। ਆਹ ਦੀਦੀ ਨੇ ਇੱਕ ਸੈਂਟ ਜਾਂ ਪਰਫਿਊਮ ਜਿਹਾ ਸੀ ਇਹਦੇ ਤੇ, ਕਹਿੰਦੇ ਤੁਸੀਂ ਵਰਤ ਕੇ ਦੇਖੋ, ਬਹੁਤ ਵਧੀਆ ਹੈਗਾ। ਤੇ ਇਹ ਆਪਾਂ ਨੂੰ ਆਹ ਦੋ ਤਿੰਨ ਚੀਜ਼ਾਂ ਦੇ ਜੀ। ਹੁਣ ਆਪਾਂ ਜਿਹੜੀ ਮਹਿੰਦੀ ਲਵਾ ਕੇ ਆਪਾਂ ਘਰੇ ਆ ਗਏ। ਜਿਹੜੀ ਮਹਿੰਦੀ ਹੈ ਜੀ, ਆਪਾਂ ਇਹਨੂੰ ਅੱਧਾ ਘੰਟਾ ਬਸ ਹੋਰ ਰੱਖ ਲਾਂਗੇ। ਵੈਸੇ ਤਾਂ ਸੁੱਕੀ ਪਈ ਆ, ਉਤਰਨ ਲੱਗ ਗਈ ਆਪਦੇ ਆਪ ਜੀ ਇਹ। ਤੇ ਬਸ ਇਸ ਤੋਂ ਬਾਅਦ ਹੁਣ ਆਪਾਂ ਇਹਨੂੰ ਉਤਾਰ ਦਾਂਗੇ। ਤੇ ਬਾਕੀ ਜੀ ਹੁਣ ਗੁਰਸ਼ਰਨ ਆਪਣਾ ਸਕੂਲੋਂ ਆ ਗਿਆ, ਹੁਣ ਇਹਨੂੰ ਆਪਾਂ ਵੀ ਦੁੱਧ ਬਾਅਦ ਗਰਮ ਕਰਕੇ ਦੇਣਾਗਾ। ਤੇ ਬਾਕੀ ਆਪਾਂ ਵੀਡੀਓ ਦਾ ਕਰਨ ਲੱਗੇ ਹਾਂ ਜੀ ਐਂਡ। ਮਿਲਾਂਗੇ ਜੀ ਕਿਸੇ ਨਿਊ ਬਲੌਗ ਦੇ ਨਾਲ। ਤੇ ਵੀਡੀਓ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ। ਜੁੜੇ ਰਹੋ ਸਾਡੇ ਚੈਨਲ ਨਾਲ। ਮਿਲਦੇ ਹਾਂ ਜੀ ਕਿਸੇ ਨਿਊ ਬਲੌਗ ਤੱਕ। ਧੰਨਵਾਦ।